ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰ ਲਿਓ, ਕਿਉਂਕਿ ਨਵੀਂ ਵੀਡੀਓ ਆਪ ਜੀ ਨੂੰ ਜਲਦੀ ਮਿਲ ਸਕੇ। ਅੱਜ ਪਹੁੰਚ ਚੁੱਕੇ ਆ ਪਿੰਡ ਮੀਰਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਬਲਵਿੰਦਰ ਸਿੰਘ ਦੇ ਘਰ ਪਹੁੰਚ ਚੁੱਕੇ ਆ। ਚਾਰ ਮੱਝਾਂ ਲੈ ਕੇ ਆਇਆ, ਸਾਰੀ ਡਿਟੇਲ ਲੈ ਕੇ ਦਿੰਨੇ ਆ। ਬੇਨਤੀ ਕਰਦੇ ਆ ਕਿ ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ, ਤੁਹਾਡਾ ਫਰਜ਼ ਬਣਦਾ ਹੈ, ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਤੇ ਆਓ ਕਰੀਏ ਗੱਲਬਾਤ। ਬਾਈ ਬਲਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ। ਸੰਧੂ ਬੱਦਰਪੁਰੀਆ ਜਿਹੜਾ ਚੈਨਲ ਵੇਂਹਦੇ ਆ, ਪਿਆਰ ਭਰੇ ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਹੋਰ ਸੁਣਾਓ ਬਲਵਿੰਦਰ ਸਿੰਘ ਜੀ?
ਐ ਵਧੀਆ ਨਜ਼ਾਰੇ ਜੀ।
ਨਜ਼ਾਰੇ ਚਾਹੀਦੇ ਆ।
ਹਾਂਜੀ।
ਅੱਜ ਫਿਰ ਚਾਰ?
ਅੱਜ ਚਾਰ ਜੀ। ਹਾਂਜੀ।
ਠੀਕ ਆ, ਪੰਜਵੀਂ ਵਿਖਾਉਣੀ ਉਹ ਵੀ?
ਪੰਜਵੀਂ ਦਿਖਾਉਣੀ ਹੈ ਜੀ, ਆਉਣ ਡਈ ਤੁਰੀ।
ਠੀਕ ਠੀਕ ਆ, ਆਉਂਦੀ ਪਈ ਆ।
ਹਾਂਜੀ, ਹਾਂਜੀ।
ਤੇ ਐਡਰੈਸ ਦੱਸ ਦਈਏ।
ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ, ਤਰਨਤਾਰਨ ਸਾਹਿਬ ਆ।
ਹਾਂਜੀ।
ਤੇ ਮੋਬਾਈਲ ਨੰਬਰ?
950990 ਜੀ, 2003 ਜੀ।
ਹਾਂਜੀ, 2003 ਜੀ।
ਹਾਂਜੀ।
ਠੀਕ ਆ। ਤੇ ਇੱਥੋਂ ਕਰੀਏ ਗੱਲ, ਤੇ ਜਿਹੜਾ ਤੋਹਫਾ ਤੁਸੀਂ ਇੱਕ ਇੱਕ ਪੀਸ ਲਿਆਉਂਦੇ ਜੇ ਕੱਢ ਕੇ ਆਈ ਰਹਾ ਹੈ, ਆਹ ਤੋਹਫਾ ਅੱਜ ਕਿਹੜੀ ਲੈਣ ਦਾ, ਕਿੱਥੋਂ ਕੱਢ ਲਿਆਂਦਾ ਜੀ?
ਹਾਂਜੀ, ਹਾਂਜੀ, ਹਾਂਜੀ। ਇਹ ਨੀਲੀ ਰਾਵੀ ਅਸਲ ਭੂਰਿਆਂ ਦੀ ਜੀ।
ਆਹਾ, ਆਪਣਾ ਮੇਨ ਰਵਾ ਹੀ ਆ ਤੇ ਅਸਲ ਪੂਰੇ ਗੜ ਪਿਆ ਪਿਆ ਤੇ ਜਿਉਂਦਾ ਰਵੇ ਭਾਊ ਰੂਸੋਂ ਤੁਹਾਨੂੰ ਦਉਣ ਵਾਲਾ ਹਨਾ।
ਹਾਂਜੀ। ਹਾਂਜੀ, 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 ਹਾਂਜੀ।
ਆ ਠੀਕ ਆ। ਤੇ ਨੀਲੀ ਰਾਵੀ ਪਿਓਰ। ਠੀਕ, ਕਿੰਨਾ ਦੁੱਧ ਆ?
ਦੁੱਧ ਹਾਜ਼ਰ ਸੰਧੂ ਸਾਹਿਬ 7 ਕਿਲੋ ਜੀ।
7 ਕਿਲੋ।
ਹਾਂਜੀ।
ਬੱਚਾ?
ਬੱਚਾ ਨਹੀਂ ਹੈਗਾ ਜੀ।
ਅੱਛਾ, ਬੱਚਾ ਨਹੀਂ ਹੈਗਾ, ਉਸ ਤਰ੍ਹਾਂ ਹੀ ਆ।
ਹਾਂਜੀ, ਉਹ ਤਰ੍ਹਾਂ ਹੀ ਹੈ ਜੀ।
ਖੁੱਲ ਗਏ ਸਾਨੂੰ।
ਠੀਕ।
ਲਓ ਬਈ ਸੱਜਣੋ, 7 ਕਿਲੋ ਦੁੱਧ ਤੇ ਨੀਲੀ ਰਾਵੀ ਪਿਓਰ ਆਸਲ ਪੂਰਿਆਂ ਦੀ, ਕਿਆ ਬਾਤਾਂ ਏ।
ਹਾਂਜੀ,
ਪੂਰੇ ਮੈਂ ਨਾ ਕੋਕੇ ਜੜੇ ਪਏ ਆ ਤੇ ਝੋਟੀ ਪੂਰੀ ਸੋਹਣੀ ਸੁਨੱਖੀ ਤੇ ਮੂੰਹ ਮੱਥੇ ਲੱਗਦੀ ਆ। ਪੂਛ ਵੀ ਵੇਖ ਲਓ, ਧੂਵੀਂ ਪੂਛ ਜੇ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਲਾਇਓ ਜੀ, ਲਓ ਜੀ, ਕਿਆ ਬਾਤਾਂ ਹੈ। ਪਿਓਰ ਨੀਲੀ ਰਾਵੀ, ਮੈਂ ਨਾ ਕਿਆ ਅੱਤ ਕਰਵਾਈ ਪਈ ਹੈ
ਹਾਂਜੀ। ਘਰ ਦਾ ਸ਼ਿੰਗਾਰ ਹੈ ਜੀ।
ਵਾਕਈ।
ਹਾਂਜੀ,
ਜੇ ਕਿਤੇ ਸੱਜਰ ਹੁੰਦੀ ਤੇ ਫਿਰ ਤੇ ਗੱਲਾਂ ਉਦੋਂ ਵੀ ਪਰੇ ਸੀ, ਕਿਉਂਕਿ ਇਹੋ ਜਿਹੇ ਪੀਸ ਲੱਭਦੇ ਘੱਟ ਆ ਨਾ।
ਹਾਂਜੀ, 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 ਹਾਂਜੀ,
ਸਿੰਗ ਮੂੰਹ ਕਿੱਡਾ ਸੋਹਣਾ ਲੱਗਾ ਹੈ, ਥਣ ਵੀ ਬਹੁਤ ਸੋਹਣੇ ਲੱਗੇ, ਅਡਰ ਕੁਆਲਿਟੀ ਵੀ।
ਹਾਂਜੀ।
ਲਓ ਜੀ, ਅਡਰ ਕੁਆਲਿਟੀ। 7 ਕਿਲੋ ਦੁੱਧ ਥਾਪੀ ਤੇ, ਬੱਚਾ ਨਹੀਂ ਹੈਗਾ।
ਥਾਪੀ ਦੇ। ਮੈਂ ਬੱਚਾ ਨਹੀਂ ਹੈਗਾ।
ਤੇ ਕਿੰਨੇ ਦੀ ਦੇ ਦਈਏ ਫੇਰ ਵੀ?
ਛੋਟਾ ਜਿਹਾ ਮੁੱਲ ਆ, ਛੋਟਾ ਜਿਹਾ ਜੀ।
ਉੜਦੀ ਵਾਲਾ ਹੀ ਹੈ।
ਹਾਂਜੀ। 48,000, 45,000।
ਹੋਰ ਹੋਰ ਹੋ ਜੂ, ਹੋਰ ਹੋ ਜੂ, ਕਰ ਦੋਗੇ?
ਹਾਂਜੀ। ਕਰ ਦਈਏ।
ਨਹੀਂ ਹੱਸਦੇ ਕਰ ਦੋਗੇ।
ਹਾਂਜੀ।
42 ਦੀ ਐਂਡ ਕਰੋਗੇ?
ਚਲੋ 42 ਦੀ ਜਾਣ ਦਿਓ ਜੀ।
ਠੀਕ ਆ।
ਹਾਂਜੀ।
ਲਓ ਜੀ,
ਜਿਹੜਾ ਖੜੂਗਾ ਯਾਦ ਕਰੂਗਾ।
ਨਹੀਂ ਵਾਕਈ ਚੀਜ਼ ਸੋਹਣੀ ਹੈ।
ਹਾਂਜੀ, ਹਾਂਜੀ।
ਤੇ ਬਣੀ ਬੁਣੀ ਨਹੀਂ ਗਾ?
ਬਣੀ ਇੱਕ ਮਹੀਨੇ ਦੀ ਆਂਦੇ ਆ, ਪਰ ਆਪਾਂ ਗਰੰਟੀ ਨਹੀਂ ਦਿੰਦੇ ਜੀ।
ਅੱਛਾ, ਠੀਕ ਆ ਗੱਲ, ਸਹੀ ਗੱਲ ਤੁਹਾਡੀ।
ਹਾਂਜੀ, ਹਾਂਜੀ, ਹਾਂਜੀ।
ਚੱਲ ਆ ਖੁੱਲ ਗਏ।
ਉਧਰ ਫੜਾ ਸ਼ੱਕ ਨੂੰ।
ਲਓ ਜੀ, ਦੂਜੇ ਨੰਬਰ ਤੇ ਸੱਜਣੋ ਇਹ ਕਿੰਨੇ ਦਿਨਾਂ ਦੀ ਸੂਈ ਆ ਤੇ ਕਿੰਨਾ ਦੁੱਧ ਆ?
ਇਹਨੂੰ ਅੱਜ ਤੀਜਾ ਚੌਥਾ ਦਿਨ ਆ ਜੀ।
ਅੱਛਾ, ਤੀਜਾ ਚੌਥਾ ਦਿਨ ਆ।
ਹਾਂਜੀ, ਹਾਂਜੀ।
ਬੱਚਾ ਆਓ ਮਗਰ ਕੱਟੀ ਆ ਗਈ।
ਬੱਚਾ ਕੱਟੀ ਜੀ, ਨੀਲੀ ਰਾਵੀ ਦੀ।
ਕਿਆ ਬਾਤਾਂ, ਥਾਂ ਥੂੰ ਤੇ ਇਹਦਾ ਬੜਾ ਸੁਥਰਾ ਲੱਗਾ ਹਨਾ, ਸਿੰਗ ਬੜਾ ਸੋਹਣਾ ਇਹਦਾ ਕੌਡੀਆਂ ਵਾਲਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ, 8 ਕਿਲੋ ਤੇ 7 ਦੁੱਧ।
ਦੁੱਧ 9 ਕਿਲੋ ਜੀ।
ਅੱਛਾ, 9 ਕਿਲੋ ਮੌਜੂਦਾ ਦੁੱਧ ਆ।
ਹਾਂਜੀ, ਦੁੱਧ 10 ਹੀ ਆਪਾਂ 9 ਕਿਲੋ ਆਨੇ ਜੀ।
ਕੱਟੀ ਮਗਰ ਕੱਟੀ।
ਮਗਰ ਕੱਟੀ।
ਹਾਂ, ਲਾਇਓ ਮੋੜ ਲਿਓ। ਝੋਟੀ ਇਹ ਵੀ ਪੂਰੀ ਸੋਹਣੀ ਹਨਾ, ਕਿਆ ਬਾਤਾਂ ਰੱਖਦੀ ਆ।
ਹਾਂਜੀ, ਨੀਲੀ ਰਾਵੀ ਚ ਪੱਖ ਰੱਖਦੀ ਆ। ਹਾਂਜੀ ਹਾਂਜੀ
ਇਹ ਦੂਜੀ ਰੱਖਦੀ ਜਿਵੇਂ ਪਾਕਿਸਤਾਨੀ ਹੁੰਦੀ ਨੀਲੀ ਰਾਵੀ ਹਨਾ।
ਹਾਂਜੀ ਹਾਂਜੀ
ਪੂਛ ਬੜੀ ਧੂਮੀ ਹਨਾ।
ਹਾਂਜੀ।
ਹਾਂ ਬਿਲਕੁਲ। ਲਓ ਸੱਜਣੋ, ਮਗਰ ਆ ਗਈ ਇਹਦੇ ਕੱਟੀ। ਤੇ ਬਲਵਿੰਦਰ ਸਿੰਘ ਇਹਦਾ ਰੇਟ
ਕੋਈ 80 ਨਹੀਂ, ਕੋਈ 85 ਨਹੀਂ, ਛੋਟਾ ਜਿਹਾ ਜੀ, 77,000 ਦੀ।
ਛੋਟਾ ਜਿਹਾ ਹੀ। ਅੱਛਾ, ਹੋਰ ਕਰ ਦਈਏ, ਹੋਰ 5 ਛੱਡ ਗਏ,
ਹਾਂਜੀ, ਨਹੀਂ 5 ਛੱਡਿਆ ਨਹੀਂ ਜੇ ਸੂਤਰ ਆਉਣਾ, ਨਹੀਂ ਸੂਤਰ ਆਉਣਾ ਜੀ।
ਛੱਡ ਦਈਏ ਹੁਣ ਬੋਲੇ ਹੋ ਗਏ। 72 ਦੀ ਦੇ ਦਈਏ, 72 ਦੀ ਜਾਣ ਦਈਏ, ਕੁਛ ਨਹੀਂ ਹੁੰਦਾ, ਕਹਿ ਦਾ ਜਾਣ ਦਈਏ ਹੁਣ, ਕਹਿ ਤਾਂ ਦਿੱਤਾ।
ਨਹੀਂ 75 ਦੀ ਦਈਏ ਜੀ, 75,000 ਦੀ। ਨਹੀਂ ਨਹੀਂ, 73 ਦੀ ਕਰ ਲਓ ਜੀ।
ਤੇ ਹਜ਼ਾਰ ਨਾਲ ਕੀ ਹੋਣ ਲੱਗਾ, ਕੁਛ ਨਹੀਂ ਹੁੰਦਾ, ਜਾਣ ਦਈਏ ਹੁਣ ਜਿਹੜੇ ਵਜਨ ਹੋ ਗਏ ਆ।
ਚਲੋ ਜਾਣ ਦਿਓ ਜੀ, ਜਾਣ ਦਿਓ ਜੀ। ਹਾਂਜੀ ਹਾਂਜੀ।
ਤੇ ਤੀਜੇ ਨੰਬਰ ਤੇ ਇਹ ਵੀ ਦੂਜਾ ਸੂਆ ਹੀ, ਇਹ ਵੀ ਬਹੁਤ ਸੋਹਣੀ ਆ।
ਦੂਜਾ ਸੂਆ ਜੀ। ਹਾਂਜੀ
ਆਰਡਰ ਕੁਆਲਿਟੀ ਇਹਦੀ ਬੜੀ ਸਾਫ਼ ਆ।
ਹਾਂਜੀ।
ਲੋ ਸੱਜਣੋ, ਕੱਟਾ ਇਹਦੇ ਮਗਰ ਕੀ ਆ?
ਦੁੱਧ 9, ਦੁੱਧ 9 ਕਿਲੋ। ਕੱਟੀ ਜੀ, ਕੱਟੀ ਕੱਟੀ।
ਕੱਟੀ ਆ, ਖੁੱਲ ਗਏ ਨੂੰ।
ਹਾਂਜੀ।
ਲੋ ਜੀ, ਝੋਟੀ ਬਿਲਕੁਲ ਕਮਾਲ ਹੋਈ ਪਈ, ਸਿੰਗਾਂ ਵਾਲੀ, ਰਿੰਗੀ ਸਿੰਗੀ, ਕਿਆ ਬਾਤਾਂ। ਕੱਦ ਕਾਠ ਸੱਜਣੋ ਚੰਗਾ। ਲੋ ਜੀ, ਲਾਇਓ ਜੀ। ਲੋ ਜੀ, ਹੌਲੀ ਪ੍ਰੇਮ ਨਾਲ, ਡਰਦੇ ਆ ਨਾ ਕੈਮਰੇ ਤੋਂ ਡੰਗਰ ਥੋੜਾ ਜਿਹਾ ਘਾਬਰ ਜਾਂਦਾ।
ਘਰਾਂ 'ਚ ਡੰਗਰ ਆਏ ਨਾ ਜੀ, ਤਾਂ ਕਰਕੇ ਡਰ ਜਾਂਦਾ ਥੋੜਾ ਜਿਹਾ,
ਬਾਕੀ ਕੱਦ ਕਾਠ ਚੰਗਾ ਸੱਜਣੋ, ਕਿ ਛੋਟੇ ਨਹੀਂ ਕੱਦ। ਇਹ ਨਾ ਸਮਝੋ ਕਿ ਪੈਸੇ ਬੜੇ ਜਾਇਜ਼ ਮੰਗੇ ਵੀਰ ਨੇ ਤੇ ਖਣੀ ਛੋਟੀਆਂ ਹੋਣਗੀਆਂ। ਕੱਦ ਕਾਠ ਦੀਆਂ ਸੋਹਣੀਆਂ ਤੇ ਪੂਰੇ ਚਮਕ ਦਮਕ ਵਾਲੀਆਂ। ਇਹਦਾ ਫਿਰ ਰੇਟ ਕੀ ਰਹਿ ਗਿਆ?
ਛੋਟਾ ਜਿਹਾ ਜੀ।
ਨਹੀਂ, ਰੇਟ ਤੁਹਾਡੇ ਛੋਟੇ ਹੀ ਹੁੰਦੇ ਯਾਰ।
ਹਾਂਜੀ, 70,000।
70 ਕਿੰਨਾ ਛੱਡ ਦਈਏ?
ਹਾਂਜੀ।
5 ਹੀ ਜਾਣ ਦਈਏ, ਜਾਣ ਦਈਏ 65 ਦੀ।
ਨਹੀਂ, 5 ਤੱਕ ਆ ਜਾਂਦਾ ਜੀ। ਹਾਂਜੀ। ਨਹੀਂ, 67,000 ਦੀ ਦਈਏ ਸੰਧੂ ਸਾਹਿਬ।
65 ਨਾਲ ਕੀ ਹੋਣ ਲੱਗਾ?
ਚਲੋ ਜਾਣਦੇ ਹੋ ਜੇ ਤੁਸੀਂ ਆਂਦੇ ਜੇ ਤਾਂ, ਪਰ ਇਹਦੇ ਚ ਛੋਟਾਂ ਹੀ ਹੋਣਗੀਆਂ ਜੇ 100 100 200 200 ਕੋਈ।
ਚੱਲ ਕੋਈ ਨਹੀਂ, ਛੋਟ ਹੀ ਕਰ ਦਿਓ। ਨਹੀਂ, ਰੇਟ ਬਹੁਤ ਜਾਇਜ਼ ਹੈ ਤੁਹਾਡੇ, ਕਿਉਂਕਿ ਹਰ
ਹਾਂਜੀ ਹਾਂਜੀ। ਦੁੱਧ 9 ਕਿਲੋ ਹਾਜ਼ਰ ਜੀ। ਹਾਂਜੀ।
ਠੀਕ ਆ। ਚੌਥੇ ਨੰਬਰ ਤੇ
ਇਹ ਚੌਥਾ ਸੂਆ ਜੀ।
ਅੱਛਾ ਕੱਟੀ ਆ, ਕੱਟੀ ਵਿਖਾ ਦਈਏ ਹਨਾ।
ਹਾਂਜੀ, ਮਗਰ ਕੱਟੀ ਇਹਦੇ ਜੀ। ਹਾਂਜੀ, 10 ਦਿਨਾਂ ਦੀ ਸੂ। ਹਾਂਜੀ, 10 ਦੀ ਕੋਈ ਮੰਨ ਲੈ, ਕੋਈ 12 ਦੀ ਮੰਨ ਲੈ ਜੀ।
ਉਹ ਕੱਟੀ ਆ ਗਈ, ਉਹ ਪਰਲੀ।
ਹਾਂਜੀ, ਪਰਲੀ।
ਲਓ ਬਈ ਸੱਜਣੋ, ਆਹ ਕੱਟੀ ਆ ਗਈ ਜੀ, ਠੀਕ ਆ। ਤੇ ਮੈਂ ਚੰਗੀ ਆ, ਸਿੰਗ ਸੁੰਗ ਇਹਦਾ ਵੀ ਚੰਗਾ ਜੀ।
ਹਾਂਜੀ। ਹਾਂਜੀ।
ਇਹ ਥੋੜੀ ਜੀ ਛੋਟੀ ਜੀ ਉਹਨਾਂ ਨੂੰ।
ਹਾਂਜੀ।
ਦਰਮਿਆਨੇ ਕੱਦ ਜੀ।
ਦੁੱਧ 8 ਕਿਲੋ ਹਾਜ਼ਰ।
8 ਕਿਲੋ ਦੁੱਧ ਹਾਜ਼ਰ।
ਹਾਂਜੀ।
ਥਣ ਚੱਡਾ ਇਹਦਾ ਬਹੁਤ ਸਾਫ਼ ਆ। ਲਓ ਜੀ, ਲਿਆਓ, ਮੋੜ ਲਿਆਓ। ਲਓ ਜੀ, ਕੱਦ ਕਾਠ ਦਾ ਹਿਸਾਬ ਅੰਦਾਜ਼ਾ ਮੇਰੇ ਵੀਰ ਲਾਇਆ ਕਰੋ। ਲਓ ਜੀ। ਲਓ ਜੀ, ਤੇ ਇਹਦਾ ਦੁੱਧ 8 ਕਿਲੋ ਪੱਕਾ?
ਪੱਕਾ ਮਿਲਣਾ ਜਿਹੜਾ ਜੀ।
8 ਕਿਲੋ ਦੁੱਧ।
ਹਾਂਜੀ।
ਬਾਕੀ ਰਹਿ ਗਈ ਰੇਟ ਦੀ ਗੱਲ, ਕਿੰਨੇ ਦੀ ਦੇ ਦਈਏ?
ਮੁੱਲ ਤੋਕੜਾਂ ਵਾਲਾ।
ਅੱਛਾ।
ਹਾਂਜੀ।
ਕਿੰਨਾ?
ਇਹਦਾ 60,000 ਜੀ।
60?
ਹਾਂਜੀ।
ਤੇ ਹੋਰ ਕਿੰਨਾ ਕਰ ਦਈਏ?
2000 ਛੋਟ ਕਰ ਦਈਏ, 58 ਦੀ।
ਪੰਜ ਹੀ ਕਰ ਦਈਏ ਇਹਦੇ ਵੀ।
ਨਹੀਂ।
ਹਾਂ।
56,000 ਦੀ।
ਇਹ ਅਖੀਰਲਾ ਪੀਸ ਆ, ਜਾਣ ਦਈਏ।
ਜਾਣ ਦੇ, 55 ਦੀ ਜਾਣ।
ਜਾਣ ਦਈਏ ਹਨਾ।
ਹਾਂਜੀ, ਜਾਣ ਦੇ।
ਲਓ ਬਾਈ ਸੱਜਣੋ।
ਹਾਂਜੀ।
ਤੇ ਦੂਜੀ ਮੱਝ ਆ ਰਹੀ ਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ।
ਹਾਂਜੀ।
ਚੌਂ ਮੱਝਾਂ ਦੀ ਡਿਟੇਲ ਤੁਹਾਡੇ ਨਾਲ ਲੈ ਕੇ ਸਾਂਝੀ ਕੀਤੀ ਆ। ਭਾਅ ਬੜੇ ਜਾਇਜ਼ ਆ। ਪਿੰਡ ਮੀਰਕੇ ਪਹੁੰਚ ਕੇ ਆਪਣੀ ਨਰਖ ਪਰਖ ਕਰ ਲਿਓ ਤੇ ਕਰਦੇ ਆ ਗੱਲਬਾਤ ਦੂਜੀ ਮੈਂਹ ਦੀ। ਲਓ ਭਾਈ, ਬੰਨ੍ਹ ਦੋ ਜੀ, ਆ ਗਈ ਆ?
ਆ ਗਈ, ਆ ਗਈ।
ਬੰਨ੍ਹ ਦੋ, ਬੰਨ੍ਹ ਦੋ।
ਹਾਂਜੀ।
ਠੀਕ ਆ, ਕੱਟੀ ਆ ਗਈ ਮਗਰ?
ਕੱਟੀ, ਕੱਟੀ ਜੀ।
ਠੀਕ ਆ।
ਹਾਂਜੀ।
ਤੇ ਮੌਜੂਦਾ ਦੁੱਧ ਕਿੰਨਾ ਹੋਊਗਾ ਇਹਦੇ ਥੱਲੇ ਬਿੱਟੂ?
ਇਹਦੇ ਥੱਲੇ 7 ਕਿਲੋ ਜੀ।
7 ਕਿਲੋ ਖੁੱਲ ਗਏ।
ਹਾਂਜੀ।
ਆ ਮਗਰ ਆ ਗਈ ਸੱਜਣੋ ਕੱਟੀ।
ਹਾਂਜੀ।
ਦੁੱਧ 7 ਕਿਲੋ।
7 ਕਿਲੋ ਜੀ।
ਇਹ ਪੰਜਵੇਂ ਨੰਬਰ ਵਾਲਾ ਪੀਸ।
ਹਾਂਜੀ।
ਠੀਕ ਆ।
ਤੋਹਫਾ।
ਸੂਆ ਕੋਈ ਦੂਜਾ ਲਾ ਲੇ, ਭਾਵੇਂ ਕੋਈ ਤੀਜਾ ਲਾ ਲੇ ਭੈਣ ਭਰਾ।
ਕੋਈ ਚੌਥਾ ਲਾ ਲੇ।
ਹਾਂ, ਲਓ ਜੀ। ਬਾਕੀ ਠੀਕ ਆ, ਟੋਕਰੀ ਕੁ ਪੱਠੇ ਪਾਇਆ ਰੱਜਣ ਵਾਲੀ ਆ। ਲਿਆਓ। ਲਓ ਜੀ।
ਕੋਈ ਸੰਧੂ ਸਾਹਿਬ ਨਵ੍ਹਾਈ ਨਹੀਂ, ਕੋਈ ਧਵਾਈ ਨਹੀਂ। ਤੁਹਾਡੇ ਸਾਹਮਣੇ ਉਤਰਾ ਹੀ ਆਪਾਂ ਵੀਡੀਓ 'ਚ ਪਾਤੀ ਆਉਂਦੀ।
ਕੋਈ ਨਹੀਂ, ਵਧੀਆ ਸੋਹਣੀ ਜਿੰਨੀ ਕੁ ਹੈਗੀ, ਜਿੰਨੇ ਕੁ ਜੋਗੀ ਹੈਗੀ। ਤੇ ਬਿੱਟੂ, ਇਹਦੇ ਰੇਟ ਦੀ ਗੱਲ ਰਹਿ ਗਈ, ਕਿੰਨੇ ਦੀ ਦੇ ਦੇਣੀ ਆ?
ਹਾਂਜੀ।
ਰੇਟ ਕਿੰਨੇ ਦੀ ਦੇ ਦੇਣੀ ਆ?
ਮੈਂ ਇਹਦੇ ਨਾਲ 55,000 ਮੁੱਲ ਕਰ ਲਈਏ।
ਨਹੀਂ ਕਰੋਗੇ ਮਾਣ ਤਾਣ?
ਹਾਂਜੀ।
ਮਾਣ ਤਾਣ ਕਰੋਗੇ?
ਇਹ ਸ਼ਾਹ ਜੀ 50,000 ਦੀ ਦੇ ਦਈਏ।
48 ਦੀ ਦੇ ਦਈਏ।
ਨਹੀਂ, 45 ਦੀ ਦਈਏ।
45 ਦੀ?
ਹਾਂ।
ਇਹ ਤਾਂ ਮੌਜਾਂ ਲੱਗ ਗਈਆਂ ਤੇ। ਲਓ ਬਈ ਸੱਜਣੋ, ਪਰਲੀ ਸਾਈਡ ਜੋ।
ਹਾਂ। ਹਲੋ ਜੀ।
ਤੇ 45,000 ਦੀ ਜੈਸ ਨੂੰ ਇਹ ਮਿਲ ਜੂਗੀ। ਮੈਂਹ ਚੰਗੀ ਆ, ਸੂਆ ਦੂਜਾ ਲਾ ਲੇ, ਕੋਈ ਤੀਜਾ ਭੈਣ ਭਰਾ ਲਾ ਲੇ।
ਹਾਂਜੀ।
ਤੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ, ਪਿੰਡ ਮੀਰਕੇ ਪਹੁੰਚ ਕੇ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।